ਤਾਂ ਮਿਲ ਬੋ ਮਾਰੇ ਨਜ਼ਾਰਾ ਉਹ ਦੋ ਪੱਖੇ ਨੂੰ ਰੇ ਐ ਹਾਈ ਓਏ ਕੁਛ ਫੇਰਾ ਗਿਆ ਖੱਡਾ ਲਾ ਅੰਮ੍ਰਲਾ ਉਹ ਉੱਥੇ ਠਾਈ ਦੇ ਬੈਠਾ ਗਏ ਮੈਂ ਇਹ ਕੀ ਜਾਂਦਾ ਪਤਾ ਨਹੀਂ ਕਿ ਟੱਕ ਟੱਕ ਕਰੀ ਜਾਂਦੇ ਨੇ ਮੋਬਾਈਲਾਂ ਤੇ ਹਾਂ ਜੇ ਨਹੀਂ ਆਉਂਦੀ ਮੈਂ ਗੇ ਮਾਈਆਂ ਪਤਾ ਨਹੀਂ ਕਿੱਥੇ ਕੀ ਜਿ ਬੜੇ ਰਹਿੰਦੇ ਲੰਗੇ ਕੁਛ ਪਤਾ ਹੀ ਨਹੀਂ ਲੱਗਦਾ ਉਹਨਾਂ ਨੂੰ ਤਾਂ ਉਹ ਮੈਨੂੰ ਵੀ ਮੈਂ ਗਰਮੀ ਜੀ ਆਈ ਜਾਂਦੀ ਓਏ ਓਖੜਾ ਲੜੀ ਭੁੱਲ ਗਿਆ

ਦਿੱਗੋ ਕਿੱਲੇ ਵਰਦੇ ਹੋਏ ਬਾਤ ਬਾਤ ਯਾਰਾ ਚੱਲ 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 ਓਏ ਆ ਗਿਆ ਓਏ ਤੂੰ ਓਏ ਆ ਗਿਆ ਆ ਗਿਆ ਹਾਂ ਓ ਪਾਏ ਤੇ ਮੂਰਲੇ ਬੰਦੇ ਤੇ ਮੈਂ ਬੂਮਾ ਜਾ ਓਏ ਯਾਰ ਕੱਲ ਮੈਂ ਪਿੱਛਲੇ ਤੇ ਬੈਠੀ ਓ ਤੈਨੂੰ ਕੋਈ ਪਤਾ ਤਾਂ ਲੱਗਦ ਨਹੀਂ ਇਹ ਬੜਾ ਰਹਿਣਾ ਮੋਬਾਈਲਾ ਤੇ ਓਏ ਤੂੰ ਕੱਲ ਪਹਿਲੇ ਨੇ ਬੈਦੀ ਮੈਂ ਬੂਮੂ ਨਾ ਨਾ ਮੈਨੂੰ ਜਾ ਰਿਹਾ ਏ ਤੂੰ ਕਰ ਮੈਂ ਕਹਦਾ ਕਿ ਬੈਦੀ ਪਰ ਪੈਂਦਾ ਨਹੀਂ ਅਗਲੇ ਤੇ ਮੈਂ ਟੁਕ ਤੇ ਹੀ ਬਜੇ ਤੇ ਬਾਹਰ ਲੱਕਾ ਮਾਊਗਾ ਪਹਿਲੇ ਦੀ ਪਾਇਗਾ ਹਾਂ ਚੱਲ ਬੀ ਉਹ ਤਾਂ ਜਦੋਂ ਮਾਰਦੇ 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 ਉਹ ਬਰਾਏ ਦਾ ਪੱਖਾ ਬੁੱਕਾ ਦਲਾ ਲੈ ਇਹ ਪੱਖਾ ਬੁੱਕਾ ਦਲਾ ਦੇ ਲੋ ਗਰਮੀ ਇੰਦੀ ਆ ਆਪੀ ਲਾ ਲੈ ਕੋ ਸਾਡੇ ਵਾਲੇ ਤੋਂ ਬਦਲਾ ਲੈਣਿਆ ਓਏ ਮੁਰਲੇ ਮੰਜੇ ਤੇ ਨਹੀਂ ਪੈਣ ਦਿੱਤਾ ਸੀ ਉਹ ਨੂੰ ਕਹਿਣਿਆ ਹੁਣ ਪੱਖਾ ਲਾ ਫੇਰ ਦੇਖੀ ਕਿਵੇਂ ਬੇਲ ਮੱਛੀ ਨੂੰ ਘੜਫਦਾ ਓਏ ਬਾਈ ਬਰ ਤੇ ਬਾਈ ਬਕਰ ਉਹ ਲਾ ਆ ਯਾਰ ਮੈਂ ਤੇ ਉਹ ਲਾ ਆ ਯਾਰ ਇੱਕ ਥੋੜਾ ਜਿਹਾ ਗੱਮ ਦਾ ਕੇ ਵਾਇਕ ਬੁਣੇ ਰਹਾ ਨਾ ਮੋਬਾਈਲ ਤੇ ਉਹ ਮੈਂ ਆ ਗੁਜ ਮੈਂ ਰਹਾ ਦੰਦ ਲਾ ਉਹ ਲਾ ਦੇ ਓਏ ਆ ਮਰਾਣਾ ਨਹੀਂ ਓਏ ਬਰਨਾ ਨਹੀਂ ਕਿਤੇ ਬਟਾਇਰ ਨੂੰ ਇਹਨਾਂ ਨਾਲ ਲੱਗ ਰਹੀ ਨਾ ਉਹ ਮੇਰੇ ਆਖ ਬਾਤ ਕੀ ਕਰਨਾਲ ਉਹ ਤੋਂ ਨੋ ਨੋ ਬਰੀਂਦਾ ਯਾਰ ਇਹਦਾ ਕਰਟ ਲਾ ਦੇ ਨ ਮੱਖਾ ਉਹ ਕਰਟ ਮਾਰਨਾ ਵਰਕ ਮੈਂ ਨਹੀਂ ਹੁੰਦਾ ਇਹਦਾ ਲਾ ਦੇ ਨ ਬੱਸ ਬੱਸ ਯਾਰ ਮੈਂ ਤੇ ਲੋਦਾ ਨਹੀਂ ਹੈਗਾ ਦੇਖ ਕਿ ਮੈਂ ਬੇਲ ਮੱਛੀ ਵਾਂਗੂ ਤੜਫਾਦੀ ਹੁਣ ਲੱਗੂ ਇਹਨੂੰ ਪਤਾ ਮੋਬਾਈਲਾਂ 'ਚ ਬੜੇ ਰਹਿੰਦੇ ਨੇ ਸਾਰਾ ਦਿਨ ਪਹਿਲੀ ਕਿਹਾ ਦੀ ਮੰਜੇ ਦੇ ਪੈਨ ਦੇ ਦੇ ਮੈਨੂੰ ਉਸ ਪਤਾ ਲਾਣਾ ਬਸਤਾਂ ਸਵੇਰ ਹੋਈ ਉਸ ਸੱਤ ਵਜੇ ਹੋਈ ਅੱਜ ਤਾਂ ਬੜੀ ਲੇਟ ਹੋਈ ਉਏ ਕਚਪੜੀ ਕਿ ਕਿੱਧਰ ਗਈ ਉਹ ਬੰਦੇ ਆ ਗਏ ਬੰਦੇ ਆ ਗਏ ਪੁੱਠੋ ਦੇ ਮੁਥੇ ਉਹ ਬਾਰੇ ਆ ਗਏ ਪਾਰੇ ਵਗੇ ਉਹ ਪਾਰੇ ਵਗੇ ਬਾਰੇ ਵਗੇ ਮੁੱਠੇ ਉਹ ਕਿੰਨੇ ਦੇ ਉਹ ਕਿਥੇ ਨੇ ਉਹ ਕਿਥੇ ਨੇ ਉਹ ਮੈਂ ਤੜਕ ਵੀ ਨਹੀਂ ਨਾ ਪਾਰੇ ਪਾਈ ਨੂੰ ਰਹੀ ਅੰਦਰ ਕੁਣ ਲੜ ਕੇ ਇੰਨੇ ਕੱਬੇ ਗਾਮੇ ਚ ਵੜ ਗਏ ਓਏ ਹਾਏ ਇੱਥੇ ਵੜ ਗਏ ਪਰ ਉਹ ਵੜ ਜਾਂਦੇ ਨੇ ਨਿਕਲ ਜਾਂਦੇ ਨੇ ਮੈਨੂੰ ਤਾਂ ਕੁਝ ਪਤਾ ਹੀ ਨਹੀਂ ਲੱਗ ਰਿਹਾ ਉਹ ਕਿੱਧਰ ਗਏ ਓਏ ਉਹ ਮਾਂ ਬੈ ਉਹ ਤਾਂ ਆਪੇ ਕਰਤਾ ਹੁਣ ਤਾਂ ਓਏ ਉਹ ਉਹੜੇ ਪਰ ਪੜੀ ਨਹੀਂ ਮਾਰਤਾ ਓਏ ਮੈਨੂੰ ਤਾਂ ਕੁਝ ਦਿਨਾ ਨਹੀਂ ਹੋ ਰਿਹਾ ਉਹ ਮੋਰੀ ਡੱਪੇ ਮੋਰੀ ਓਕੇ ਦੂਰ ਵੜ ਮੈਂ ਫੜ ਤਾ ਇਹ ਫੜੇ ਹੋਊਗਾ ਮੈਂ ਡੱਪੇ ਓਏ ਉਹ ਚੱਤ ਤੂੰ ਜਿਆ ਮਰਦਾ ਹੀ ਮਾਰਤਾ ਓਏ ਓਏ ਉਹਨੇ ਪਰ ਪੜੀ ਨੇ ਕਿ ਤੁਹਾਨੂੰ ਮਾਰਤਾ ਮੈਨੂੰ ਤਾਂ ਬੰਦ ਕੁਚਲੇ ਹੋ ਬੰਦੇ ਮੈਂ ਕੁਦਰਗੇ ਬੰਦੇ ਲੈ ਇਹਨੂੰ ਪਾਇ ਪਾਇ ਨਹੀਂ ਦੋ ਮਾਰਦੇ ਹੈ ਨਾ ਉਹ ਮਿੰਟਾ ਦੀ ਵਰੀ ਉਹ ਤਾਂ ਸਾਲ ਮਾਰ ਗਿਆ ਉਹ ਮਾਰ ਗਿਆ ਸਾਲ ਸਾਲ ਮਾਰ ਦੇ ਆਏ ਤੋੜ ਗਿਆ ਇਹ ਹੱਟ ਗਿਆ ਇੱਕ ਆਸ਼ ਬੁੱਲਣੂ ਵੀ ਫਟ ਗਿਆ ਤੇ ਮੇਰੀ ਤੈਨੂੰ ਇਹ ਬੋ ਮਾਰਦੇ ਓਏ ਓਏ ਓ ਕਿਲੇ ਮਾਰਦੇ ਓ ਤੈਨੂੰ ਬੰਦੂ ਤੂੰ ਕੋਈ ਆਪੇ ਮਾਰੀਂ ਨਾ ਮੈਨੂੰ ਕੋਈ ਕੁਝ ਨਹੀਂ ਦੇਂਦੀ ਓਏ ਓਏ ਮਾਰ ਓ ਓ ਕਿਹੜਾ ਬੰਦੇ ਮਾਰੀਂ ਨਾ ਤੂੰ ਮਾਰ ਮੈਨੂੰ ਕੋਠੇ ਦਾ ਖਾਲ ਮਰਵਾਜੀ ਕਹਿੰਦੇ ਖਾਲ ਮਾਰ ਖਾਲ ਮੈਂ ਕਿੰਨੇ ਸਾਲ ਬਾਅਦ ਨੂੰ ਪਤਾ ਕੀ ਮੇਲ ਰਿਹਾ ਐਦਾਂ ਕਹਿੰਦਾ ਤੂੰ ਹਾਂ ਮੈਨੂੰ ਨੇ ਕਿਹਾ ਸੀ ਖੜ ਜਾ ਓ ਖੜ ਜਾ ਯੇ ਮੈਂ ਕਿਤੇ ਮਾਰ ਦਿੰਦੇ ਨੇ ਮੈਨੂੰ ਫਿਰ ਉਹ ਯਾਰ ਉਥੇ ਸਾਡੇ ਵਾਲਿਆਂ ਨੂੰ ਸਕੋਲ ਲੱਗਿਆ ਉਥੇ ਉਦੋਂ ਸਿੱਖਿਆ ਭੱਜਾ ਸੱਚੀ ਹਾਂ ਤੂੰ ਕਰ ਬਈ ਅਮਾ ਜੀ ਬਈ ਯਾਰ ਮਾਫੀ ਉਹ ਨਾ ਜਾ ਜਾ ਹੁਣ ਤੈਨੂੰ ਸਾਡੇ ਵਾਲਾ ਸਿਖਾਉਂਗੀ ਨਾ ਜਾ ਤੂੰ ਕਿਵੇਂ ਖੇਡਦੇ ਨੇ ਪਬਜੀ ਬਈ ਮੈਂ ਨਵੀਂ ਸਿਖਾਈ ਪਬਜੀ ਉਹ ਪਬਜੀ ਜਿਹੜੀ ਉਹ ਗੇਮ ਲਿੰਦੀ ਆ ਹਾਂ ਜਿਹੜਾ ਤੁਹਾਡੇ ਵਾਲਾ ਖੇਡਦਾ ਕਸ਼ ਉਹ ਸਾਡੇ ਵਾਲਾ ਖੇਡਦਾ ਕੇ ਲੈ ਫੁੱਟਾ ਆਪੜ ਤੁਹਾਨੂੰ ਨਾ ਤੇ ਬੋਇ ਪਾਪਾ ਅਸੀ ਗੱਲ ਸੀ ਗੈਨ ਸਾਡੀ ਵੀਡੀਓ ਕਿਵੇਂ ਦੀ ਲੱਗੀ ਇੱਕ ਕਮੈਂਟਾਂ ਵਿੱਚ ਜਰੂਰ ਦੱਸਿਓ ਨਾਲੇ ਸਾਡੇ ਚੈਨਲ ਸਬਸਕ੍ਰਾਈਬ ਕਰਦੋ ਨਵੇਂ ਵੀਡੀਓ ਦੀ ਨੋਟੀਫਿਕੇਸ਼ਨ ਲੈਣ ਲਈ ਬੈਲ ਆਈਕਨ ਜਰੂਰ ਦਬਦੋ ਤੇ ਸਾਡੇ ਵੀਡੀਓ ਨੂੰ ਲਾਈਕ ਜਰੂਰ ਕਰਿਓ ਤੇ ਸ਼ੇਅਰ ਕਰ ਦਿਓ ਸ਼ੇਅਰ ਬਈ ਜਰੂਰ ਕਰ ਦਿਓ ਬਈ ਸ਼ੇਅਰ ਦਬ ਕੇ ਕਰਿਓ ਧੰਨਵਾਦ ਧੰਨਵਾਦੀ